Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਦੁਸ਼ਮਣਾਂ ਦੇ ਖਾਤਮੇ ਲਈ ਮਾਤਾ ਕਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਆ। ਢਾਲਾ ਨੰਬਰ ਤਿੰਨ ਆ ਜੀ। ਤਾਂ ਦੋਸਤੋ, ਪਹਿਲਾਂ ਵੀ ਅਸੀਂ ਢਾਲੇ ਪਾ ਚੁੱਕੇ ਹਾਂ ਮਾਤਾ ਕਾਲੀ ਦੇ ਦੁਸ਼ਮਣਾਂ ਦੇ ਖਾਤਮੇ ਲਈ। ਇਹ ਤੀਸਰਾ ਢਾਲਾ ਹੈ ਜਿਹੜਾ ਅਸੀਂ ਦੇਣ ਲੱਗੇ ਹਾਂ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਬਹੁਤ ਵੱਖ ਢਾਲਾ ਆ। ਇਹ ਥੋੜ੍ਹਾ ਜਿਹਾ ਔਖਾ ਆ ਕਰਨ ਦੇ ਵਿੱਚ, ਪਰ ਰਿਜ਼ਲਟ ਜਿਹੜਾ ਇਹਦਾ ਬਹੁਤ ਤੇਜ਼ ਤਰਾੜ ਮਿਲਦਾ, ਤਾਂ ਕਿ ਕੰਮ ਚੁਟਕੀਆਂ 'ਚ ਹੁੰਦਾ, ਮਿੰਟਾਂ ਦੇ ਵਿੱਚ ਕੰਮ, ਸਕਿੰਟਾਂ 'ਚ ਕੰਮ ਹੁੰਦਾ। ਜਿਹੜੇ ਖਾਸ ਦਿਨ ਨੂੰ ਇਹ ਕੀਤਾ ਜਾਂਦਾ, ਉਹ ਸਾਰਾ ਦੱਸਾਂਗੇ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਘੰਟੀ ਵਾਲੇ ਬਟਨ ਨੂੰ ਵੀ ਦਬਾਇਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ ਤੁਹਾਨੂੰ। ਤਾਂ ਹੁਣ ਗੱਲ ਕਰਦੇ ਹਾਂ ਜੀ ਦੁਸ਼ਮਣਾਂ ਦੇ ਖਾਤਮੇ ਲਈ ਮਾਂ ਕਾਲੀ ਦਾ ਢਾਲਾ, ਜਿਹੜਾ ਬਹੁਤ ਪਾਵਰਫੁੱਲ ਹੈ। ਇਹ ਦੋਸਤੋ, ਇਹ ਜਿਹੜਾ ਢਾਲਾ ਮਾਂ ਸ਼ਮਸ਼ਾਨ ਕਾਲੀ ਦਾ ਢਾਲਾ ਆ। ਇਹ ਸ਼ਮਸ਼ਾਨ ਕਾਲੀ ਦਾ ਢਾਲਾ ਇੰਨਾ ਕੁ ਜ਼ਬਰਦਸਤ ਢਾਲਾ ਆ, ਦੁਸ਼ਮਣਾਂ ਦੇ ਫੱਟੇ ਚੱਕ ਦਿੰਦਾ। ਪਰ ਸੱਚਾਈ ਦੇ ਵਿੱਚ ਦੁਸ਼ਮਣ ਤੁਹਾਡੇ ਹੋਣੇ ਚਾਹੀਦੇ ਆ। ਇਹ ਨਹੀਂ ਕਿ ਤੁਸੀਂ ਕਿਸੇ ਨਾਲ ਦੁਸ਼ਮਣੀ ਕੱਢਣ ਵਾਸਤੇ ਇਹ ਕੰਮ ਕਰ ਦਿਓ, ਨਾ, ਇੱਦਾਂ ਨਹੀਂ। ਤੁਹਾਡੇ ਨਾਲ ਵਾਕਈ ਤੁਹਾਡਾ ਉਸ ਦੁਸ਼ਮਣ ਨੇ ਤੁਹਾਡਾ ਨੁਕਸਾਨ ਕੀਤਾ ਹੋਇਆ ਹੋਵੇ, ਤੁਹਾਡਾ ਉਹਨੇ ਕੁਛ ਨਾ ਕੁਛ ਕੀਤਾ ਹੋਵੇ, ਫਿਰ ਤੁਸੀਂ ਇਸ ਚੀਜ਼ ਨੂੰ ਕਰ ਸਕਦੇ, ਨਹੀਂ ਤਾਂ ਉਲਟਾ ਤੁਹਾਡਾ ਨੁਕਸਾਨ ਹੋ ਜਾਣਾ। ਕਿਉਂ ਕਰਕੇ ਮਾਂ ਕਾਲੀ ਹੈ, ਇਹ ਦੁਸ਼ਮਣਾਂ ਦਾ ਨਾਸ਼ ਕਰਨ ਵਾਸਤੇ ਹੀ ਇਹਨੇ ਧਰਤੀ 'ਤੇ ਅਵਤਾਰ ਲਿਆ ਸੀ। ਸ਼ਤਰੂ ਜਿੰਨੇ ਵੀ ਹੈਗੇ ਆ, ਸਾਰੇ ਖਤਮ ਕਰ ਦਿੰਦੀ ਹੈ। ਮੁੜ ਕੇ ਸ਼ਤਰੂ ਪੈਰ ਨਹੀਂ ਪੱਟ ਸਕਦੇ ਤੁਹਾਡੇ ਵੱਲ ਨੂੰ। ਤਾਂ ਦੋਸਤੋ, ਜਿਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਉਸੇ ਤਰੀਕੇ ਨਾਲ ਢਾਲਾ ਕਰ ਲੈਣਾ। ਪਰ ਇੱਕ ਸਾਡੀ ਸ਼ਰਤ ਹੈ ਕਿ ਤੁਸੀਂ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਪੂਰੀ ਦੇਖਿਓ, ਤਾਂ ਕਿ ਗੱਲ ਸਮਝ ਤਾਂ ਹੀ ਆਉਣੀ ਆ। ਜਦੋਂ ਗੱਲ ਵਿੱਚ ਤੁਸੀਂ ਨਹੀਂ ਸੁਣਦੇ, ਸਕਿੱਪ ਕਰ ਜਾਂਦੇ ਆ, ਤਾਂ ਸਾਰੀ ਗੱਲਬਾਤ ਜਿਹੜੀ ਹੈ ਤੁਸੀਂ ਵਿੱਚ ਰਹਿ ਜਾਂਦੀ। ਫਿਰ ਤੁਸੀਂ comment ਦੇ ਵਿੱਚ ਮੈਸੇਜ ਕਰਕੇ ਪੁੱਛਦੇ ਹੋ ਕਿ ਇਹ ਕਿੱਦਾਂ ਕਰਨਾ ਜੀ, ਇਹ ਕਿੱਦਾਂ, ਇੱਦਾਂ ਨਹੀਂ ਹੋਇਆ, ਫਲਾਨਾ ਨਹੀਂ ਹੋਇਆ। ਸੋ ਅਸੀਂ ਹਰ ਵੀਡੀਓ ਦੇ ਵਿੱਚ ਇਹੀ ਕਹਿੰਦੇ ਹਾਂ ਕਿ ਵੀਡੀਓ ਨੂੰ ਸਕਿੱਪ ਕੀਤੇ ਤੋਂ ਬਿਨਾਂ ਦੇਖੋ, ਤਾਂ ਪੂਰੀ ਗੱਲ ਸਮਝ ਆਵੇ। ਇਸ ਲਈ ਤੁਸੀਂ ਸਮਝਣਾ ਨਾ ਸਮਝਣਾ ਇਹ ਹੁਣ ਤੁਹਾਡੇ ਉੱਤੇ ਹੈ, ਤੁਸੀਂ ਬਿਨਾਂ ਸਕਿੱਪ ਕੀਤੇ ਜ਼ਰੂਰ ਦੇਖਿਓ। ਤਾਂ ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ, ਜਿਹੜਾ ਦੁਸ਼ਮਣਾਂ ਦਾ ਨਾਸ਼ ਕਰਦਾ। ਤਾਂ ਦੋਸਤੋ, ਦੁਸ਼ਮਣ ਤੁਹਾਡੇ ਕੋਈ ਵੀ ਹੋ ਸਕਦੇ ਆ। ਤੁਹਾਡੇ ਆਸ-ਪਾਸ, ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਈ ਭੈਣ ਭਰਾ ਵੀ ਦੁਸ਼ਮਣ ਹੋ ਸਕਦਾ, ਚਾਚੇ ਤਾਇਆ 'ਚ ਹੋ ਸਕਦਾ, ਕੋਈ ਮਾਸੀ ਮਾਸੜ ਹੋ ਸਕਦਾ, ਕੋਈ ਵੀ ਜਿਹੜਾ ਸ਼ਤਰੂ ਆ, ਦੁਸ਼ਮਣ ਆ ਤੁਹਾਡਾ ਹੋ ਸਕਦਾ, ਬਾਹਰਲਾ ਵੀ ਹੋ ਸਕਦਾ। ਕਿਉਂ ਕਰਕੇ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਤਰੱਕੀ ਕਰਕੇ ਖੁਸ਼ ਨਹੀਂ ਹੈਗਾ। ਜੇ ਕੋਈ ਬੰਦਾ ਕਿਸੇ ਨੇ ਕਾਰ ਲੈ ਲਈ ਤਾਂ ਸੜ ਜਾਣਾ, ਜੇ ਕਿਸੇ ਨੇ ਮੋਟਰਸਾਈਕਲ ਲੈ ਲਿਆ ਤਾਂ ਸੜ ਜਾਣਾ, ਜੇ ਕੋਈ ਘਰ ਬਣਾ ਗਿਆ ਆਪਣਾ ਤਾਂ ਸੜ ਜਾਣਾ, ਕੋਈ ਜ਼ਮੀਨ ਜਾਇਦਾਦ ਲੈ ਲਈ ਤਾਂ ਸੜ ਜਾਣਾ। ਕਿਉਂ ਕਰਕੇ ਲੋਕ ਕਹਿੰਦੇ ਵੀ ਇਹ ਤਰੱਕੀ ਕਿਉਂ ਕਰ ਗਿਆ।
ਲੋਕਾਂ ਦੇ ਅੰਦਰ ਇਹ ਜਿਹੜੀ ਨਫ਼ਰਤ ਆ ਉਹ ਫਿਰ ਦੁਸ਼ਮਣੀ 'ਚ ਬਦਲ ਕੇ ਤੁਹਾਡਾ ਨੁਕਸਾਨ ਕਰ ਦਿੰਦੀ। ਲੋਕ ਅੱਜ ਦੇ ਟਾਈਮ ਦੇ ਵਿੱਚ ਨੱਬੇ ਪਰਸੈਂਟ ਲੋਕ ਇਹੀ ਕੰਮ ਲੱਗੇ ਹੋ ਆ। ਲੋਕਾਂ ਨੇ ਬਹੁਤ ਜ਼ਿਆਦਾ ਇਸ ਕੰਮ ਦਾ ਟਰੈਂਡ ਚਲਾ ਦਿੱਤਾ ਹੋਇਆ ਔਰ ਬੇੜਾ ਗਰਕ ਕਰ ਦਿੰਦੇ ਦੂਸਰੇ ਬੰਦੇ ਦਾ। ਸੋ ਇਹਨਾਂ ਤੋਂ ਬਚਣ ਵਾਸਤੇ ਹੀ ਤੁਹਾਡੇ ਲਈ ਇਹ ਢਾਲੇ ਲੈ ਕੇ ਆਉਂਦੇ ਹਾਂ, ਕਿਉਂਕਿ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ, ਬਹੁਤ ਲੰਬੇ ਸਮੇਂ ਤੋਂ ਜੁੜੇ ਹੋ, ਤਾਂ ਕਿ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਭਲਾ ਹੋਵੇ, ਸਾਡੀ ਇਹੀ ਮਨੋਕਾਮਨਾ ਹੁੰਦੀ ਹੈ। ਤਾਂ ਦੋਸਤੋ, ਹੁਣ ਜੇ ਗੱਲ ਕਰੀਏ ਦੁਸ਼ਮਣਾਂ ਦੀ, ਦੁਸ਼ਮਣ ਨੂੰ ਦੁਸ਼ਮਣ ਦੇ ਫੱਟੇ ਇੱਦਾਂ ਦੇ ਚੁੱਕੇ ਜਾਂਦੇ ਆ, ਦੁਸ਼ਮਣ ਦੁਬਾਰਾ ਕਦੀ ਤੁਹਾਡੇ 'ਤੇ ਵਾਰ ਨਹੀਂ ਕਰ ਸਕਦਾ, ਦੁਸ਼ਮਣ ਨੂੰ ਮੌਕਾ ਹੀ ਨਹੀਂ ਦਿੰਦੀ ਇਹ। ਇਹ ਮਾਂ ਸ਼ਮਸ਼ਾਨ ਕਾਲੀ ਦਾ ਢਾਲਾ ਖਾਸ ਇਹ ਮੱਸਿਆ ਵਾਲੇ ਦਿਨ ਕੀਤਾ ਜਾਂਦਾ, ਸਿਰਫ ਮੱਸਿਆ 'ਤੇ ਹੀ ਇਹਦਾ ਇੱਕ ਵਾਰ ਪ੍ਰਯੋਗ ਕਰਨਾ ਆ ਮਹੀਨੇ 'ਚ, ਉਸ ਤੋਂ ਬਾਅਦ ਨਹੀਂ। ਜੇ ਤੁਹਾਨੂੰ ਲੱਗਾ ਤੁਹਾਡਾ ਨਹੀਂ ਅੱਗੇ ਰਿਜ਼ਲਟ ਆਇਆ, ਫਿਰ ਅਗਲੇ ਮਹੀਨੇ ਮੱਸਿਆ ਨੂੰ ਫਿਰ ਤੁਸੀਂ ਇਹ ਪ੍ਰਯੋਗ ਕਰਨਾ। ਤੁਸੀਂ ਹੁਣ ਇਹਦਾ ਸੁਣ ਲਓ ਕਿੱਦਾਂ ਕਰਨਾ ਆ। ਤੁਸੀਂ ਕੀ ਕਰਨਾ, ਮੱਸਿਆ ਵਾਲੇ ਦਿਨ ਦੋ ਨਿੰਬੂ ਲੈ ਲੈਣੇ ਆ, ਫਰੈਸ਼ ਸਾਫ ਸੁਥਰੇ ਨਿੰਬੂ ਲੈਣੇ ਆ, ਦਾਗ ਦੂਗ ਕਿਸੇ ਪਾਸੇ ਲੱਗਾ ਨਾ ਹੋਵੇ। ਨਿੰਬੂ ਨੂੰ ਲੈ ਕੇ ਦੋ ਨਿੰਬੂਆਂ ਨੂੰ ਉਹਦੇ ਵਿੱਚ ਉਹਦਾ ਤੁਸੀਂ ਕੋਈ ਵੀ ਬੰਦਾ ਆ ਚਾਹੇ ਜਨਾਨੀ, ਉਹਦਾ ਪੁਤਲਾ ਬਣਾ ਲੈਣਾ ਵਿੱਚ ਨਿੰਬੂ ਦੇ ਉੱਤੇ ਮਾਰਕਰ, ਕਾਲੇ ਮਾਰਕਰ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਉਹਦਾ। ਜੇ ਲੇਡੀਜ਼ ਆ ਲੇਡੀਜ਼ ਦੇ ਅੰਗ ਬਣਾ ਲਓ, ਬੰਦਾ ਹੈ ਤੇ ਬੰਦੇ ਦੇ ਅੰਗ ਬਣਾ ਲਓ, ਠੀਕ ਹੈ। ਉਹਦੇ ਜਿਹੜਾ ਵਿੱਚ ਜਿਹੜਾ ਪੂਰਾ ਜਿਹੜਾ ਉਹਦਾ ਪੇਟ ਜਿਹਾ ਬਣਾਉਣਾ, ਉਹਦੇ ਵਿੱਚ ਤੁਸੀਂ ਉਹਦਾ ਨਾਂ ਲਿਖਣਾ ਅਤੇ ਵਿੱਚ ਉਹਦੀ ਮਾਂ ਦਾ ਨਾਂ ਲਿਖਣਾ। ਜੇ ਮਾਂ ਦਾ ਨਾਂ ਨਹੀਂ ਪਤਾ ਤਾਂ ਹਵਾ ਕਰ ਦਿਓ ਇਕੱਲਾ ਬਸ। ਜਿਸ ਤਰ੍ਹਾਂ ਕੋਈ ਨਾਮ ਆ ਜਿੱਦਾਂ ਗੁਰਮੇਲ ਸਿੰਘ ਆ, ਮਾਂ ਦਾ ਨਾਮ ਹਵਾ, ਜੇ ਮਾਂ ਦਾ ਨਾਂ ਪਤਾ ਪੂਰਾ ਲਿਖ ਦਿਓ, ਜੇ ਨਹੀਂ ਪਤਾ ਤਾਂ ਹਵਾ ਲਿਖ ਦਿਓ ਬਸ, ਬਾਕੀ ਆਪੇ ਕੰਮ ਮਾਤਾ ਦਾ। ਤੁਸੀਂ ਜਦੋਂ ਇਹ ਕੰਮ ਕਰਨਾ, ਤੁਸੀਂ ਨਿੰਬੂ ਬਣਾ ਕੇ ਨਾਂ ਨੂੰ ਲਿਖ ਕੇ ਸਾਰਾ ਕੁਛ ਮਾਤਾ ਦੇ ਮੰਦਰ ਚਲ ਜਾਣਾ। ਕੋਈ ਇੱਦਾਂ ਦਾ ਮੰਦਰ ਦੇਖ ਲਿਓ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਬਾਹਰ ਖਾਲੀ ਹੋਵੇ। ਜੇ ਨਹੀਂ ਤਾਂ ਦੂਜੇ ਮੰਦਰ 'ਚ ਵੀ ਤੁਸੀਂ ਜਾ ਕੇ ਰੱਖ ਕੇ ਕਰ ਸਕਦੇ ਹੋ। ਮੰਦਰ ਦੇ ਵਿੱਚ ਦੋਨੋਂ ਨਿੰਬੂ ਮਾਤਾ ਦੇ ਚਰਨਾਂ 'ਚ ਰੱਖ ਦੇਣੇ ਆ। ਚਰਨਾਂ 'ਚ ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਮਾਤਾ ਅੱਗੇ ਬੇਨਤੀ ਕਰ ਦੇਣੀ ਕਿ ਮਾਤਾ ਇਹ ਮੇਰੇ ਦੁਸ਼ਮਣ ਆ, ਇਹਨਾਂ ਦੁਸ਼ਮਣਾਂ ਨੂੰ ਜੋ ਵੀ ਹੈਗਾ ਇਹਦਾ ਮੇਰਾ ਖਾਤਮਾ ਕਰ ਦੇ, ਇਹਨਾਂ ਨੂੰ ਦੁਬਾਰਾ ਮੇਰੇ ਵੱਲ ਨੂੰ ਨਾ ਨਾ ਭੇਜੀ। ਮਾਤਾ ਸ਼ਮਸ਼ਾਨ ਕਾਲੀ ਦਾ ਨਾਂ ਲੈਣਾ ਕਿ ਹੇ ਮਾਂ ਸ਼ਮਸ਼ਾਨ ਕਾਲੀ ਸਾਡੀ ਰੱਖਿਆ ਕਰੋ, ਤੇਰੀ ਸ਼ਰਨ 'ਚ ਆਏ ਹਾਂ। ਤਾਂ ਨਿੰਬੂ ਤੁਸੀਂ ਚੱਕ ਲੈਣੇ ਆ। ਨਿੰਬੂ ਚੱਕ ਕੇ ਲਿਆ ਕੇ ਤੁਸੀਂ ਕੀ ਕਰਨਾ, ਪੂਰੇ ਰਾਤ ਦੇ ਦਸ ਵਜੇ ਤੁਸੀਂ ਕਿਸੇ ਵੀ ਸ਼ਮਸ਼ਾਨ ਘਾਟ 'ਚ ਚਲੇ ਜਾਣਾ। ਸ਼ਮਸ਼ਾਨ ਘਾਟ ਦੇ ਵਿੱਚ ਜਾਣ ਕੇ ਤੁਸੀਂ ਡਰਨਾ ਨਹੀਂ, ਕਿਸੇ ਨੂੰ ਨਾਲ ਲੈ ਜਾਣਾ। ਉੱਥੇ ਟੋਆ ਪੱਟ ਕੇ ਕਿਤੇ ਵੀ ਸ਼ਮਸ਼ਾਨ ਭੂਮੀ ਦੇ ਵਿੱਚ ਨਿੰਬੂ ਦੇਣਾ ਗੱਡ, ਠੀਕ ਹੈ। ਨਿੰਬੂ ਜਦੋਂ ਘਰ ਤੋਂ ਘਰ ਪਹਿਲਾਂ ਤਾਂ ਤੁਸੀਂ ਜਦੋਂ ਨਿੰਬੂ ਲੈ ਕੇ ਜਾਣਾ ਮਾਤਾ ਦੇ ਮੰਦਰ ਤੋਂ, ਪਹਿਲਾਂ ਆਪਣੇ ਸਿਰ ਤੋਂ ਪੁੱਠਾ ਵਾਰਨਾ ਸੱਤ ਵਾਰ, ਫਿਰ ਸਾਰੇ ਘਰਦਿਆਂ ਜੀਆਂ ਜੀਆਂ ਤੋਂ ਆਪਣੇ ਘਰ ਤੋਂ ਵਾਰ ਕੇ ਫਿਰ ਸ਼ਮਸ਼ਾਨ ਘਾਟ 'ਚ ਇੱਕ ਦੱਬ ਦੇਣਾ ਨਿੰਬੂ। ਜਿਹੜਾ ਦੂਸਰਾ ਨਿੰਬੂ ਹੋਣਾ, ਜਿਹੜਾ ਅਗਲਾ ਨਿੰਬੂ ਆ, ਉਹ ਤੁਸੀਂ ਕਿਸੇ ਵੀ ਚੁਰਾਹੇ 'ਤੇ ਲੈ ਕੇ ਜਾਣਾ। ਨਿੰਬੂ ਕਿਸ ਤਰ੍ਹਾਂ ਕਰਨਾ, ਨਿੰਬੂ ਨੂੰ ਕੱਟਣਾ ਹੈ ਗੱਭਿਓਂ, ਚਾਰ ਟੁਕੜੇ ਕਰ ਦੇਣੇ, ਨਿੰਬੂ ਖਿਲਰਨਾ ਨਹੀਂ ਚਾਹੀਦਾ। ਜਿਹੜਾ ਸ਼ਮਸ਼ਾਨ 'ਚ ਦੱਬਣਾ ਉਹ ਵੀ ਚਾਰ ਟੁਕੜੇ ਕਰਕੇ ਵੱਢ ਕੇ, ਅਲੱਗ ਅਲੱਗ ਨਹੀਂ ਹੋਣੇ ਚਾਹੀਦੇ, ਜੁੜੇ ਰਹਿਣੇ ਚਾਹੀਦੇ ਨਾਲ ਥੱਲੋਂ ਫੁੱਲ ਵਾਂਗੂ।
ਸ਼ਮਸ਼ਾਨ ਦੇ ਵਿੱਚ ਵੀ ਦੱਬ ਕੇ ਆਉਣਾ। ਇੱਕ ਜਿਹੜਾ ਨਿੰਬੂ ਆ ਉਹ ਚੁਰਸਤੇ ਦੇ ਵਿੱਚ ਤੁਸੀਂ ਕੱਟ ਕੇ ਉੱਥੇ ਸੁੱਟ ਕੇ ਆ ਜਾਣਾ। ਬਸ ਇੰਨਾ ਤੁਸੀਂ ਕੰਮ ਕਰ ਦਿਓ, ਦੇਖਿਓ ਤੁਹਾਡਾ ਦੁਸ਼ਮਣ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਏਗਾ, ਉਹਦਾ ਰਿਜ਼ਲਟ ਦੇਖਿਓ ਕਿੰਨਾ ਪਾਵਰ ਹੋਣਾ। ਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ।